ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹੋਏ ਸ਼੍ਰੀ ਚਮਕੌਰ ਸਾਹਿਬ, ਕਿਉਂਕਿ ਤੁਹਾਨੂੰ ਪਤਾ ਵੀ ਅੰਗਦ ਦੇ ਕਈ ਦਿਨ ਤੋਂ ਨਾ ਤੁਹਾਨੂੰ ਦੱਸਿਆ ਸੀ ਵੀ ਅਲਰਜੀ ਦੀ ਬਹੁਤ ਪ੍ਰੋਬਲਮ ਚੱਲਦੀ ਹੈ। ਤੇ ਚਲੋ ਇਹਦੇ ਕੱਪੜੇ ਹੁਣ ਕੋਈ ਏਦਾਂ ਦੇ ਲਿਆਈ ਜਿਹੜੇ ਅਸੀਂ ਅਲਰਜੀ ਨਾ ਹੋਵੇ, ਜਿੱਦਾਂ ਪਹਿਲਾਂ ਮੋਟੇ ਲੱਤੇ ਸੀ, ਇਹਨਾਂ ਨਾਲ ਵੀ ਹੋਣ ਲੱਗ ਗਈ, ਪਤਾ ਨਹੀਂ ਕਿਆ ਚੱਕਰ ਅੱਜ ਕੱਲ੍ਹ ਨਿਆਣਿਆਂ ਨੂੰ ਹੋਇਆ ਪਿਆ। ਤੇ ਵਿੱਚੇ ਫਿਰ ਨਿਆਣਿਆਂ ਨੂੰ ਤੁਹਾਨੂੰ ਪਤਾ ਗਰਮ ਚੀਜ਼ਾਂ ਵੀ ਚਾਹੀਦੀਆਂ ਨੇ, ਜਿੱਦਾਂ ਇਹਨਾਂ ਦੀ ਸੌਕਸਾਂ, ਟੋਪੀਆਂ, ਕੱਪੜੇ। ਅੰਕਲ ਨੇ ਵਿਚਾਰੇ ਨੇ ਬਹੁਤ ਔਖੇ ਨੇ ਇੱਕ ਅੱਧਾ ਸੂਟ ਆਹ ਜਿੱਦਾਂ ਕੱਢ ਕੇ ਦਿੱਤਾ। ਕਹਿੰਦਾ ਦੇਖੋ ਵੀ ਹੁਣ ਤਾਂ ਆਪਾਂ ਨੂੰ ਵੀ ਪਤਾ ਵੀ ਹਨਾ ਗਰਮੀਆਂ ਦਾ ਸਮਾਨ ਇਸ ਟਾਈਮ ਨਹੀਂ ਮਿਲਦਾ ਹੈਗਾ। ਪਰ ਚਲੋ ਅੰਕਲ ਦਾ ਧੰਨਵਾਦ, ਅੰਕਲ ਨੇ ਸਾਨੂੰ ਖਾਲੀ ਨਹੀਂ ਮੋੜਿਆ। ਕਹਿੰਦੇ ਕੋਈ ਨੀ, ਚੱਲ ਇੱਕ ਅੱਧਾ ਪੀਸ ਤਾਂ ਕੱਢ ਕੇ ਦਿਖਾਊਂਗਾ ਹੀ ਹੁਣ ਔਖਾ ਸੌਖਾ, ਤੇ ਦੇ ਤਾ ਸਾਨੂੰ। ਤੇ ਬਾਕੀ ਮੈਂ ਤਾਂ
ਹਾਂਜੀ ਅੰਕਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਆ?
ਬਹੁਤ ਵਧੀਆ।
ਕਿਵੇਂ ਕੰਮਕਾਰ ਚੱਲਦਾ?
ਕੰਮਕਾਰ ਬਹੁਤ ਵਧੀਆ।
ਵਧੀਆ ਹੀ ਚਾਹੀਦਾ।
ਵਧੀਆ।
ਆ ਗਈ ਫਿਰ ਵੈਰਾਈਟੀ ਨਵੀਂ ਜੀ ਕਿ ਨਹੀਂ ਆਈ?
ਵੈਰਾਈਟੀ ਸ਼ੁਰੂ ਹੋ ਗਈ ਆਣੀ ਹੁਣ। ਇਸ ਵਾਰ ਠੰਡੇ ਨਹੀਂ ਹੈਗੀ।
ਨਹੀਂ, ਐਤਕੀ ਜਿਹੜੀ ਠੰਡ ਆ ਅੰਕਲ, ਤਿਉਹਾਰੇ ਪਹਿਲਾਂ ਆ ਗਏ।
ਹਾਂ, ਇਹ ਵੀ ਹੈ।
ਤਿਉਹਾਰੇ ਪਹਿਲਾਂ ਆ ਗਏ ਆ, ਠੰਡ ਹੈ ਜ਼ਰੂਰ, ਪਰ ਤਿਉਹਾਰ ਪਹਿਲਾਂ ਆ ਗਏ।
ਇਸ ਵਾਰ ਵੈਸੇ ਵੀ ਠੰਡ ਹੈ ਨਹੀਂ, ਵਿਆਹ ਦਾ ਵੈਸੇ ਜ਼ੋਰ ਬਹੁਤ ਆ।
ਬਹੁਤ ਆ, ਮਹੀਨੇ 'ਚ ਫੁੱਲ ਜ਼ੋਰ ਆ। ਅਗਲਾ ਤਾਂ ਫਿਰ ਤੁਹਾਨੂੰ ਪਤਾ ਹੀ ਸ਼ਹੀਦੀ ਜੋੜ ਮੇਲੇ ਹੋਏ ਨਾ ਸ਼ੁਰੂ।
ਬਸ 15 ਤੱਕ ਤਕਰੀਬਨ ਵਿਆਹ ਹੋਣਗੇ।
ਹੋਣਗੇ।
ਹਾਂ, 15।
ਉਸ ਤੋਂ ਬਾਅਦ ਦੇ ਵਿੱਚ ਨਹੀਂ ਹੁੰਦਾ।
ਫਿਰ ਫਰਵਰੀ, ਜਨਵਰੀ, ਲੋਹੜੀ ਤੱਕ।
ਹਾਂ।
ਫਿਰ ਲੋਹੜੀ ਤੱਕ ਸਟਾਪ ਲੱਗੂਗਾ।
ਬਿਲਕੁਲ ਲੱਗੂਗਾ ਵੇ, ਜਦ ਤੱਕ ਤਾਂ ਜਿਹੜੇ ਸ਼ਹੀਦੀ ਜੋੜ ਮੇਲੇ ਚੱਲਣੇ।
ਹਾਂ, ਲੋਹੜੀ ਤੋਂ ਬਾਅਦ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਓਕੇ, ਜ਼ਰੂਰ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਜੀ ਪੂਰਾ ਜਿਹੜਾ ਹੁਣ ਗਰਮੀ ਦਾ ਸਟਾਕ ਜੈਂਟਸ ਵਾਸਤੇ ਵੀ ਆਇਆ ਹੋਇਆ, ਟਰੈਕ ਸੂਟ, ਲੋਅਰਾਂ, ਜੋ ਮਰਜੀ। ਇਹ ਬੱਚਿਆਂ ਵਾਸਤੇ ਵੀ ਲਿਆਂਦਾ ਟਰੈਕ ਸੂਟ ਕਿ ਨਹੀਂ ਜੀ?
ਹਾਂ, ਬੱਚਿਆਂ ਵਾਸਤੇ ਆਇਆ ਹੈ ਸਾਈਜ਼ ਤਕਰੀਬਨ 5 ਕੁ ਸਾਲ ਦੇ ਬੱਚੇ ਤੋਂ ਲੈ ਕੇ 10-12 ਸਾਲ ਦੇ ਬੱਚੇ ਤੱਕ ਆਇਆ।
ਯਾਨੀ ਕਿ ਮਨਿੰਦਰ ਦੇ, ਹਾਂ, ਸਾਈਜ਼ ਦਾ।
ਉਹਦੇ ਸਾਈਜ਼ ਦਾ ਮਿਲ ਜੂਗਾ।
ਸਤਿ ਸ੍ਰੀ ਅਕਾਲ ਮਨਿੰਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ
ਸਾਰੇ ਜੀ। ਇਹ ਹੈ ਗਰਮੀਆਂ ਵਾਲੇ ਕੁੜੀਆਂ ਦੇ।
ਜੇ ਦੇਖ ਲਓ, ਇੱਕ ਅੱਧਾ ਨਿਕਲਦਾ ਨਾ ਵਿੱਚੋਂ ਹੀ।
ਨਹੀਂ, ਨਹੀਂ, ਉਹ ਨਹੀਂ ਹੈਗੀ, ਇਹ ਤਾਂ ਕੱਲ੍ਹ ਦਾ ਆਇਆ ਤਾਂ।
ਅੱਛਾ, ਅੱਛਾ, ਠੀਕ ਹੈ।
ਹਾਂ, ਗਰਮ ਆ ਸਾਰੀ।
ਤੈਂ ਹੁਣ ਦੇਖਣਾ ਕੁਛ?
ਮੈਂ ਤਾਂ ਦੋ ਜੋੜੀ ਜਰਾਬਾਂ ਦਿੱਤੇ ਨੇ, ਦੋ ਅੰਗਦ ਨੂੰ।
ਅੱਛਾ, ਆ ਜਰਾਬਾਂ ਤੇ
ਦੋ ਜੋੜੀ ਜਰਾਬਾਂ ਇਹਦੇ ਨੂੰ।
ਅੱਛਾ, ਅੰਗਦ ਵਾਸਤੇ?
ਅੰਗਦ ਵਾਸਤੇ ਆਪਣੇ ਵਾਸਤੇ ਜਰਾਬਾਂ ਲਿੱਤੀਆਂ ਨੇ, ਇੱਕ ਅੰਗਦ ਨੂੰ ਸੂਟ ਲੱਤਾ। ਹੋਰ ਹੈ ਨਹੀਂ ਹੁਣ, ਫਿਰ ਦੇਖੋ। ਇਹਨੇ ਕੰਮ ਤਾਂ ਚਲਾਈਏ।
ਹਾਂ, ਤੂੰ ਦੱਸ ਲੈ ਕਿਆ ਕਹਿਣਾ।
ਮੈਂ ਆਪਣੇ ਜੱਗੇ, ਮੈਂ ਤੁਹਾਡੇ ਲਈ ਇੱਕ ਚੀਜ਼ ਦੇਖੀ ਆ।
ਮੇਰੇ ਵਾਸਤੇ ਕਿਆ ਦੇਖਿਆ? ਲੈ।
ਆਹ ਦੇਖੋ।
ਕਿਆ?
ਕੋਟ ਤੁਹਾਡੇ ਵਾਸਤੇ।
ਆਹਾ? ਨਹੀਂ ਪਾਉਂਦਾ ਪੁੱਤ ਮੈਂ, ਸੌਰੀ। ਮੈਂ ਤੇਰੀ ਮੰਮੀ ਨੂੰ ਪਤਾ ਮੈਂ ਪਾਉਂਦਾ ਨਹੀਂ।
ਇਹ ਤਾਂ ਹੁਣ ਕੋਈ ਵਿਆਹ ਹੋਊਗਾ।
ਫਿਰ ਮੈਂ ਆਪਣੇ ਵਾਸਤੇ ਲੈਣਾ ਕੱਪੜੇ।
ਪਤਾ ਕਿ ਕੱਪੜੇ ਬਹੁਤ ਪਏ ਨੇ ਅੰਗਦ ਦੇ ਨਿੱਕਰ ਵਾਲੇ, ਮੈਨੂੰ ਇਹ ਕੋਈ ਪਜਾਮੀ ਵਾਲਾ ਜਿੱਦਾਂ ਅੰਕਲ।
ਅੰਕਲ ਜੀ, ਮੇਰੇ ਜੋਗੇ ਕੱਪੜੇ ਦਿਖਾ ਦਿਓ।
ਅੰਕਲ ਜੀ, ਆਹ ਮੇਰੇ ਜੋਗੇ ਦਿਖਾ ਦਿਓ ਕੱਪੜੇ।
ਲਓ ਜ਼ਰੂਰ ਜੀ।
ਇਹਨੂੰ ਵੀ ਦਿਖਾ ਦਿਓ ਕੋਈ ਟਰੈਕ ਸੂਟ ਹੈਗਾ ਜੇ।
ਆਹੋ, ਇਹਦੇ ਨਾਲ ਦਾ ਆਪਾਂ ਨੇ ਦੇਖਿਆ ਨਹੀਂ ਤਾਂ ਉਦਣ।
ਇਹ?
ਹਾਂ, ਇਹਦੇ ਨਾਲ ਦਾ।
ਇਹ ਨਹੀਂ ਆਉਣਾ ਤੇਰੇ। ਉਹ ਦੇਖ ਅੰਕਲ ਤੋਂ ਟਰੈਕ ਸੂਟ ਕੱਢਣ ਲੱਗਿਆ। ਠੀਕ ਆ?
ਮੇਰੇ ਜੋਗੇ।
ਇੱਧਰ ਆ ਜਾ।
ਹਾਂਜੀ।
ਇਹ ਲੈ।
ਅੰਕਲ ਜੀ, ਜਿਹੜਾ ਉਦਣ ਦਿਖਾਇਆ ਤਾ ਤੁਸੀਂ, ਐ ਦਾ ਕਲਰ ਤਾਂ ਮੇਰੇ ਆਉਂਦਾ ਨਹੀਂ ਤਾ। ਕਹਿੰਦੇ ਤੇ ਵੀ ਇਹ ਸਿਆਲ ਚ ਆਊਗਾ। ਆਇਆ ਨਹੀਂ ਉਹ।
ਕੋਈ ਦੇ ਦਿਆਂਗੇ ਤੈਨੂੰ। ਇੱਕ ਮਿੰਟ, ਤੂੰ ਇਹ ਸਾਈਜ਼ ਦਾ ਜਾ।
ਇਹ ਪੁੱਤ ਛੋਟੇ ਸਾਈਜ਼ ਆ ਇਹ।
ਇਹ ਛੋਟੇ ਸਾਈਜ਼।
ਇਹ ਜਿਵੇਂ 28 ਨੰਬਰ, 24 ਨੰਬਰ।
ਮੇਰੇ ਕਿੰਨਾ ਆਉਂਦਾ?
ਹਾਂ?
ਮੇਰੇ।
ਤੇਰੇ ਆਉਂਦਾ, ਅੰਕਲ ਨੇ ਐਨ ਮਿਣ ਕੇ ਕੱਢਣਾ।
ਹਾਂ, ਆਹ ਵਾਲਾ ਕੱਪੜਾ ਵਧੀਆ ਲੱਗਦਾ।
ਕੱਪੜਾ ਵੀ ਟੌਪ ਹੋਊਗਾ, ਐਨ ਕੁਆਲਿਟੀ ਵਧੀਆ ਹੋਊਗੀ, ਅੰਦਰੋਂ ਪੂਰਾ ਗਰਮ ਹੋਊਗਾ।
ਗਰਮ।
ਦੇਖ ਕੇ ਲਈ ਭਾਈ ਆਪਣਾ।
ਕਰਾਸ਼ ਵਿੱਚ ਕੱਪੜਾ ਨਹੀਂ ਆਉਂਦਾ ਅੰਕਲ? ਜਿਹੜਾ ਕਰਾਸ਼ ਵਿੱਚ ਪੈਰਾਸ਼ੂਟ ਦੇ ਜਿਵੇਂ ਆਹ ਚੀਜ਼ ਆ। ਫਰ ਨਾ ਹੋਣ ਅੰਦਰ ਇਹਦੇ?
ਹੈਂ?
ਫਰ ਨਾ ਹੋਣ।
ਹੋਊਗਾ ਸਾਰਿਆਂ ਦੇ।
ਪਤਾ ਕਿਆ ਗੱਲ ਆ, ਸਾਨੂੰ ਪਤਾ ਹੈ।
ਨਹੀਂ ਹੈਗੀ, ਵੈਸੇ ਗਰਮ ਆ। ਆਹ ਦੇਖੋ, ਕੱਪੜਾ ਵੈਸੇ ਗਰਮ ਆ, ਫਰ ਨਹੀਂ ਹੈਗੀ।
ਹਾਂ ਬਈ। ਇਹ ਨਹੀਂ, ਇਹ ਨਾ ਹੋਵੇ ਕਿਤੇ ਇੱਕ ਦਿਨ ਪਾ ਕੇ ਕਹਿ ਦੇਵੇ, "ਹਾਏ ਲੜਦਾ ਹੈ।"
ਇੰਨਾ ਕੁ ਤਾਂ ਚੱਲ ਜੂਗਾ ਸ਼ਾਇਦ।
ਇਹ ਲੜਨ ਛੇਤੀ ਲੱਗ ਜਾਂਦਾ।
ਪਰ ਪਾ ਕੇ ਦੇਖ।
ਇਹਦਾ ਬਰਾਉਣ ਪੈ ਜਾਣੀ ਹੈ ਇਹਦੇ।
ਸਮਝੇ ਨਹੀਂ? ਇਹਨਾਂ ਦੇ ਛੇਤੀ ਲੜਨ ਲੱਗ ਜਾਂਦਾ ਫਿਰ। ਸਮਝਿਆ ਕਰੋ, ਇਹ ਛੇਤੀ ਲੜਦੇ ਆ ਫਿਰ।
ਠੰਡ ਨਹੀਂ ਹੈਗੀ ਨਾ ਹਲੇ।
ਦੇਖ ਲੈ, ਫਿਰ ਪਾ ਕੇ ਦੇਖ ਲੈ,
ਥੋੜ੍ਹੀ ਜਿਹੀ ਘੱਟ ਆ, ਉਹਦੇ ਕਰਕੇ ਹਲੇ ਲੱਗਦਾ ਗਰਮੀ ਦੇ ਵਿੱਚ ਵੀ ਕੱਪੜਾ ਲੜੂਗਾ ਵੀ ਥੋੜ੍ਹਾ ਜਿਹਾ। ਹਾਂ, ਪਾ ਕੇ ਦੇਖ ਲੈ, ਕੋਈ ਨਹੀਂ, ਲੈ ਫੜ।
ਇੱਕ ਵਾਰ ਸ਼ੌਂਕ ਪੂਰਾ ਕਰ ਲਾ, ਫਿਰ ਖੋਲ੍ਹ ਦੀਂ।
ਆ ਲੈ ਫੜ।
ਲਿਬੜੇ ਨਾ।
ਤੈਨੂੰ ਲੱਗਿਆ ਸਹੀ, ਤੈਨੂੰ ਸ਼ਰਟ ਪਾ ਕੇ ਫਿਰ ਲੈ ਲੈ।
ਲਿਬੜੇ ਨਾ।
ਤੈਨੂੰ ਸਹੀ ਲੱਗਣਾ ਚਾਹੀਦਾ।
ਇਹ ਆ ਲੈ।
ਫਿਰ ਕੋਟ ਪਾ ਕੇ ਨਾ ਜਾ।
ਆ ਲੈ, ਆ ਲੈ।
ਕੋਟ ਨਾ ਪਾਇਆ, ਫਿਰ ਕੱਲੇ ਇਹ ਪਾ ਦੇ। ਹੁਣ ਇਹਦੇ ਉੱਤੇ ਕੋਟ ਦੀ ਲੋੜ ਨਹੀਂ।
ਹਾਂ, ਸਾਈਜ਼ ਤਾਂ ਸਹੀ ਹੈ ਤੇਰਾ।
ਕਲਰ ਅੰਕਲ ਇਹ 'ਚ ਹੋਰ ਕੋਈ?
ਨਾ, ਪਤਲੀ ਵੀ ਆ। ਹੱਟ।
ਹਲਕੀ ਹੈ।
ਹਲਕੀ ਆ।
ਭਾਰੀ ਜਿਵੇਂ ਬੰਬਲ ਜਿਹੀ ਵਾਲੀ ਹੁੰਦੀ ਹੈ ਨਾ ਭਾਰੀ, ਉਹ ਨਹੀਂ ਹੈਗੀ।
ਹਲਕੀ ਹੋ ਗਈ।
ਇਹ ਦੂਆ ਸਟ੍ਰੈਚ ਅੰਕਲ।
ਕੱਪੜਾ ਇੰਨਾ ਪਿਆਰਾ, ਵਧੀਆ ਕੱਪੜਾ ਹੈ। ਲੈ। ਆਹ ਟਿਪ ਟੌਪ ਗਰਮ। ਆ ਲੈ। ਆ ਲੈ, ਕਲਰ ਦੋਨੇ ਇਹਦੇ ਵਿੱਚ ਵਧੀਆ ਨੇ।
ਹੋਰ ਕੋਈ ਕਲਰ ਨਹੀਂ?
ਨਹੀਂ, ਦੋ ਕਲਰ ਇਹਦੇ ਵਿੱਚ, ਦੋ ਫਿਰ ਬੜਿਆਂ 'ਚ, ਦੋ ਛੋਟੇ ਜਿਹੇ, ਏਦਾਂ ਹੁੰਦੇ, ਸਾਈਜ਼ਾਂ ਵਾਈਜ਼ ਹੁੰਦੇ ਕਲਰ।
ਕੁਛ ਹੋਰ ਇਹ ਤੋਂ ਬਿਨਾਂ?
ਇਹ ਤੋਂ ਬਿਨਾਂ ਤਾਂ ਹਲੇ ਫਿਰ ਨਹੀਂ, ਫਿਰ ਜਾਕਟਾਂ ਆਉਣਗੀਆਂ ਥੋੜ੍ਹੇ ਜਿਹੇ ਦਿਨਾਂ ਬਾਅਦ।
ਆਇਓ।
ਕੁਛ ਦਿਨਾਂ ਬਾਅਦ ਜਾਕਟਾਂ ਆ ਜਾਣਗੀਆਂ।
ਆਇਓ ਪੈਕ।
ਇਹ ਵੀ ਸੇਮ ਹੈ ਅੰਕਲ?
ਹਾਂਜੀ।
Number same?
Number same ਹੀ ਦਿੱਤਾ ਇਹਨੂੰ।
ਆਇਓ ਦੇ ਦੋ।
ਇਹਦੇ ਬੂਰ ਨਹੀਂ ਆਊਗਾ। ਬੂਰ ਦੀ ਗਾਰੰਟੀ ਆ ਜੀ।
ਫਿਰ ਚੰਗਾ ਹੀ ਲੱਗਦਾ।
ਹਾਂ, ਬੂਰ ਨਹੀਂ ਆਊਗਾ। ਬੂਰ ਆਇਆ ਕੱਪੜਾ ਜਦੋਂ ਭੈੜਾ ਲੱਗਦਾ, ਫਿਰ ਬੂਰ ਨਹੀਂ ਆਊਗਾ ਇਹ ਕੱਪੜਾ।
ਜੇ ਆ ਗਿਆ?
ਮੈਂ ਹੈਗਾ ਬੈਠਾ।
ਹਾਂ, ਕਿਆ ਬਾਤ ਹੈ।
ਠੀਕ ਹੈ।
ਆਹੀ ਕੁਛ ਆ, ਆਹੀ ਕੁਛ ਚਾਹੀਦਾ।
ਬੈਠੇ ਆ, ਕੋਈ ਚੱਕਰ ਨਹੀਂ ਹੈਗਾ।
ਕਿਆ ਕੁਛ।
ਐਂ ਰੱਖ ਦਿਓ ਹੌਲੀ ਜਿਹੀ ਲਿਆ ਕੇ ਕਿ ਬਾਈ ਜੀ ਦੇ ਫਿਰ ਬੂਰ ਆ ਗਿਆ। ਮੈਂ ਤੁਹਾਨੂੰ ਇੱਕ ਵਾਰੀ ਨਹੀਂ ਕਹੂੰਗਾ ਵੀ ਕਿਆ ਕਰਿਆ ਤੁਸੀਂ, ਕੀ ਨਹੀਂ ਕਰਿਆ।
ਆਊਗਾ ਨਹੀਂ।
ਠੀਕ ਹੈ।
ਕਿਆ ਬਾਤ ਆ। ਇਹ ਹੁੰਦਾ ਹੈ ਜੀ ਦੁਕਾਨਦਾਰੀ ਦਾ ਅਸਲੀ ਚੈਲੰਜ। ਕਹਿਣਾ ਔਰ ਕਰਨ ਦੇ ਵਿੱਚ ਫਰਕ ਆ, ਕਿ ਨਹੀਂ ਜੀ?
ਨਹੀਂ, ਜਿਹੜੀ ਚੀਜ਼ ਦੀ ਪਤਾ ਕੀ ਆ, ਜਿਹੜੀ ਚੀਜ਼ ਦੀ ਸਾਨੂੰ ਪਿੱਛੋਂ ਅਗਲਾ ਕਹਿ ਕੇ ਤੋਰਦਾ ਹੈ ਵੀ ਹਾਂ, ਅਸੀਂ ਉਸੇ ਚੀਜ਼ ਦੀ ਦੇ ਸਕਦੇ ਗਾਰੰਟੀ।
ਗਾਰੰਟੀ ਆਉਂਦੀ ਆ। ਹਾਂ, ਨਹੀਂ, ਨਹੀਂ।
ਮਰਜ਼ੀ ਨਾਲ ਦੇਖੋ, ਵੇਚਣ ਵਾਸਤੇ ਗੱਲਾਂ ਮਾਰੀ ਜਾਣੀਆਂ, ਉਹ ਵੱਖਰੀ ਗੱਲ ਆ।
ਹਾਂ।
ਉਹ ਗਲਤ ਆ। ਹਾਂ, ਪੱਕਾ।
ਆ ਲੈਣਾ ਕਿ ਆ ਲੈਣਾ? ਅੱਛਾ, ਆ ਲੈਣਾ ਗ੍ਰੇ, ਠੀਕ ਆ।
ਕਾਕੇ।
ਜੇ ਲੋਅਰ ਲਾਰ ਪਾ ਕੇ ਦੇਖਣੀਆਂ?
ਕੋਈ ਟੈਨਸ਼ਨ ਨਹੀਂ ਜੀ, ਘਰ ਜਾ ਕੇ ਪਾ ਕੇ ਦੇਖ ਲਿਓ, ਫਿਰ ਵੀ ਮੈਂ ਬੈਠਾ ਤੇ ਬੜਾ ਮਿਲ ਜੂਗਾ ਸਾਈਜ਼ ਤਾਂ।
ਠੀਕ ਆ।
ਹੋਰ ਕੀ।
ਕਿਆ ਕਹਿਣੀ ਆ?
ਆਹ ਕੋਲ ਪਈ ਆ ਬੇਟਾ, ਉੱਪਰ ਨੂੰ ਪਾ ਕੇ ਦੇਖ ਲੈ ਮਾੜੀ ਵੀ ਲੋਅਰ।
ਉਹ ਆ ਜਾਣੀ ਆ ਜੀ, ਤੁਸੀਂ ਟੈਨਸ਼ਨ ਨਾ ਲਓ।
ਬਸ ਠੀਕ ਆ।
ਮੈਨੂੰ ਪਤਾ ਨਾ ਇਹਦੇ, ਆ ਦੇਖੋ।
ਸੁੱਥਣ ਭਾਰੀ ਆ ਨਾ, ਹਾਂ, ਬਸ ਠੀਕ ਆ।
ਕੋਈ ਚੱਕਰ ਹੀ ਨਹੀਂ ਹੋਊਗਾ।
ਠੀਕ ਆ।
ਲੈ, ਜਿੰਨਾ ਮਰਜ਼ੀ ਹੋਊਗਾ।
ਠੀਕ ਆ।
ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂ।
ਚਲੋ, ਤੇ ਹੁਣ
ਡੀਲੇ ਨੂੰ ਪਾਣੀ ਆ ਹੀ ਜਾਂਦਾ ਹਮੇਸ਼ਾ।
ਲੱਗੇ ਜਾਂਦਾ ਪਾਣੀ, ਚਲੋ ਕੋਈ ਗੱਲ ਨਹੀਂ।
ਚੱਲੀਏ ਫਿਰ।
ਹੁਣ ਚੱਲੋ, ਹੁਣ ਸੂਟ ਮਿਲ ਗਿਆ ਬਸ।
ਹਾਂ, ਵਧੀਆ ਚੀਜ਼ ਹੈ ਨਾਲ।
ਹਾਂ, ਹੁਣ ਨਾ ਸਾਡੇ ਨਾਲ ਗੱਲ ਕਰੋ, ਹੁਣ ਸਾਡੇ ਨਾਲ ਗੱਲ ਨਾ ਕਰੋ ਵੀ ਹੁਣ ਨਹੀਂ।
ਪਾਪਾ, ਮੇਰੇ ਕੋਲ ਸੈਂਟ ਲੈਣਾ, ਆਪਣੇ ਕੋਲ ਹੈ ਨਹੀਂ।
ਪਹਿਲਾਂ ਪੈਸੇ ਦਾ ਹਿਸਾਬ ਲਾ ਲਈਏ, ਕਿਆ ਪਤਾ ਅੰਕਲ ਨੂੰ ਦੇ ਲੈ ਕੇ ਜਾਣੇ ਪੈਣੇ ਅੰਕਲ ਤੇ।
ਹਾਂ।
ਹਾਂ, ਹਾਂ, ਹਾਂ।
ਚਲੋ ਫਿਰ।
ਜਾਂ ਇਹਨੂੰ ਰੱਖ ਲਿਓ।
ਕੋਈ ਗੱਲ ਨਹੀਂ ਹੈਗੀ।
ਹਾਂ।
ਜਿੱਥੇ ਜਾਣਾ
ਪੜ੍ਹਾਈ ਵੀ ਕਰਨੀ ਪੈਣੀ ਹੈ, ਪੜ੍ਹਾਈ ਵੀ ਕਰਨੀ ਪੈਣੀ ਹੈ।
ਮਨਿੰਦਰ, ਉਹ ਜਰਾਬਾਂ ਦਾ ਜੋੜਾ ਦੇ ਦੇ ਇੱਕ ਮੈਨੂੰ, ਆਹ ਖੋਲ ਦਿੰਦੀ ਆ।
ਹੁਣੇ ਪਾ ਦੇਣੀ ਆ?
ਹਾਂ, ਇਹ ਆਹ ਸਿੱਟੀ ਜਾਂਦਾ ਨੇ ਖੋਲ ਖੋਲ ਕੇ, ਉਹ ਲੰਬੀਆਂ ਨੇ ਨਿਕਲ।
ਦੇ ਦੇ ਪੁੱਤ, ਦੇ ਦੇ।
ਆ ਰੱਖ, ਇਹ ਵਿੱਚ ਪਾ ਲਓ ਕਿਰਪਾ। ਇਹ ਕਹਿੰਦਾ ਠੀਕ ਹੈ।
ਬਸ?
ਹਾਂਜੀ।
ਠੀਕ ਆ ਬਈ। ਤੇ ਚਲੋ ਹੁਣ ਕਰ ਲੈਂਦੇ ਆਪਾਂ ਅੰਕਲ ਨਾਲ ਹਿਸਾਬ ਕਿਤਾਬ ਤੇ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ। ਜਾਂਦੇ ਜਾਂਦੇ ਮਾਂ ਪੁੱਤ ਨੇ ਅੜਾ ਲਈ ਗਰਾਰੀ। ਹੁਣ ਤੁਸੀਂ ਗਰਾਰੀ ਪੁੱਛੋਗੇ ਕਾਹਦੀ ਅੜਾ ਲਈ? ਇਹ ਕਹਿੰਦਾ, ਪਾਪਾ, ਮੇਰੇ ਕੋਲ ਤਾਂ ਹੈਗੇ ਆ ਬੂਟ ਤੇ ਅੰਗਦ ਨੂੰ ਵੀ ਹੁਣ ਤੁਸੀਂ ਦਵਾਓ। ਜਦੇ ਮਾਂ ਲੱਗ ਗਈ ਕਹਿਣ, ਹਾਂ ਕਹਿੰਦੀ ਗੱਲ ਮਨਿੰਦਰ ਦੀ ਠੀਕ ਆ, ਕਹਿੰਦੀ ਇਹਨੂੰ ਅੰਗਦ ਨੂੰ ਬੂਟ ਦਵਾਓ। ਮੈਂ ਕਿਹਾ ਚੱਲ।
ਡੀਲਿਆਂ ਨੂੰ ਪਾਣੀ ਆਪੇ ਆ ਜਾਣਾ।
ਡੀਲਿਆਂ ਨੂੰ ਪਾਣੀ ਆਪੇ ਲੱਗ ਜਾਣਾ। ਤੇ ਪਹੁੰਚੇ ਆ ਜੀ ਇੱਧਰ ਪੰਜਾਬ ਬੂਟ ਹਾਊਸ। ਚੜ੍ਹ ਜੀ, ਤੇ ਇਹ ਜਿਹੜੀ ਦੁਕਾਨ ਆ, ਸਭ ਤੋਂ ਪਹਿਲਾਂ ਸਾਨੂੰ ਇਹ ਦੁਕਾਨ ਦੇ ਵਿੱਚ ਸਾਡਾ ਤਾਇਆ ਲੈ ਕੇ ਆਇਆ ਤਾ, ਜਿਹੜਾ ਬਿਜਲੀ ਬੋਰਡ 'ਚ ਤਾ ਜੀ, ਡੈਥ ਹੋ ਗਈ। ਇਹ ਜਿਹੜੀ ਦੁਕਾਨ ਆ, ਇਹ ਸਾਡੇ ਬਹੁਤ ਪੁਰਾਣੇ, ਅਸੀਂ ਇਹਨਾਂ ਦੇ ਮੰਨ ਲਓ ਬੰਦੇ ਆ, ਕਸਟਮਰ। ਹਾਂ, ਬਹੁਤ ਪੁਰਾਣੇ, ਤਕਰੀਬਨ ਅੱਧਾ ਮਾਣੇ ਮਾਜਰਾ ਇਹਨਾਂ ਕੋਲ ਤੇ ਬੂਟ ਲੈ ਕੇ ਜਾਂਦਾ ਹੈ। ਹੈਂ?
ਹਾਂ, ਨਹੀਂ ਭੁੱਲਣੀ ਚਾਹੀਦੀ।
ਪੁਰਾਣੇ ਬੰਦੇ ਪੁਰਾਣੇ ਹੀ ਹੁੰਦੇ ਨੇ।
ਪੁਰਾਣੇ ਬੰਦੇ ਪੁਰਾਣੇ ਹੁੰਦੇ, ਅਸੀਂ ਹਾਂ।
ਲੱਜ ਲਿਹਾਜ਼ ਬੰਦੇ ਦੀ। ਇਹ ਚੀਜ਼ਾਂ ਦਾ ਹੁੰਦਾ ਤਜਰਬਾ।
ਬਿਲਕੁਲ ਇਹੀ ਕੁਛ ਹੁੰਦਾ ਹੈ। ਤੇ ਹੁਣ ਜਾ ਕੇ ਦੇਖਦੇ ਆਂ ਅੰਗਦ ਵਾਸਤੇ ਬੂਟ ਤੇ ਅੰਕਲ ਨੂੰ ਬੋਲਦੇ ਆਂ ਸਤਿ ਸ੍ਰੀ ਅਕਾਲ। ਆ ਜਾ ਬਈ। ਵਾਹ ਬਈ, ਜਿਹੜਾ ਮਰਜ਼ੀ ਸ਼ੂਜ਼ ਐਰੋ ਦੇ, ਬੜੇ ਕਾਮਯਾਬ।
ਮੇਰੇ ਤਾਂ ਆਉਂਦਾ ਹੀ 2 ਨੰਬਰ।
2 ਨੰਬਰ, 2 ਨੰਬਰ ਹੀ ਬਣ ਗਿਆ ਤੂੰ, ਹੈਂ?
ਇਹ 2 ਨੰਬਰ ਆਉਂਦਾ ਇਹ।
ਉਹ ਬੋਲ, ਕਿਹੋ ਜਿਹੇ ਬੂਟ ਲੈਣੇ, ਕੱਪੜੇ ਦੇ ਲੈਣੇ ਆ ਕਿ ਸਕੂਲ ਵਾਲੇ ਲੈਣੇ ਆ?
ਘਰ ਵਾਸਤੇ ਹੀ, ਘਰ ਵਾਸਤੇ।
ਫੋਮ ਪਲਾਟ।
ਫਾਈਬਰ ਵਾਲੇ।
ਹਾਂ, ਦਿਖਾ ਦਿਓ, ਦਿਖਾ ਦਿਓ।
ਹਾਂਜੀ।
ਦਿਖਾ ਦਿਓ, ਹੈਂ?
ਰਬੜ ਵਾਲੇ। ਅਗਲੀ ਬੀਬੀ ਲੈ ਕੇ ਨਹੀਂ ਆਈ ਥੀ?
ਹਾਂ।
ਹਾਂ। ਇਹਨਾਂ ਛੇਤੀ ਸੁੱਕ ਜਾਂਦੇ ਨੇ, ਦੂਏ ਨੂੰ ਸੁੱਕ
ਧੋ ਕੇ, ਹਾਂ, ਉਹ ਧੋ ਕੇ ਘਰ ਵਾਸਤੇ ਨਿਆਣੇ ਨੇ, ਨਾਲੇ ਛੇਤੀ ਲਬੇੜਨੇ ਆ, ਹਨਾ?
ਐਸੇ ਤੇ ਸੁੱਕ ਜਾਣੇ।
ਲੈ ਜੀ।
ਚਲੋ, ਉਹ ਤਾਂ ਠੀਕ ਹੈ, ਆਹੀ ਕਾਲਾ ਤੇਰਾ ਬਹੁਤ।
ਇਹ ਲੈ ਬਈ।
ਕਿੰਨਾ ਸੋਹਣੀ ਹੈ ਨਾ, ਸ਼ੋ ਜੀ ਆਉਣ ਲੱਗ ਗਈ ਉੱਪਰ ਜੁੱਤੀ ਦਾ।
<laughs> ਨਵੀਆਂ ਨਵੀਆਂ ਚੀਜ਼ਾਂ।
ਟੈਟ ਟੂਟ ਦੇਖ ਲਓ।
ਹੈਂ?
ਰੰਗ।
ਰੰਗ ਕੋਈ ਹੋਰ ਦੇਖਣਾ, ਰੰਗ ਭਾਈ ਮੁੰਡੇ ਨੂੰ ਹੋਰ ਦਿਖਾ ਦੇ।
ਚਾਹੀਦਾ ਫਿਰ ਰੰਗ ਹੋਰ।
ਰੰਗ ਹੋਰ ਦਿਖਾ ਦੇ।
ਦੇਖੋ, ਹੱਥ ਲਾ ਕੇ ਵੀ ਦੇਖੋ, ਹੱਥ ਲਾ ਕੇ ਵੀ ਦੇਖੋ। ਦੂਆ।
ਠੀਕ ਆ ਇਹ? ਸੁੱਕੀ ਛੇਤੀ ਕਰਨਾ ਨਾ।
ਸੌਫਟ ਆ ਨਾਲੇ।
ਸੌਫਟ ਵੀ ਆ।
ਵੀਰਾ, ਸੌਫਟ ਹੈ ਕੱਪੜਾ ਵੀ।
ਕੱਪੜਾ ਨਹੀਂ ਹੈਗਾ ਪੁੱਤ, ਇਹ ਫੋਮ ਆ।
ਸ਼ੋ ਕਿੰਨੀ ਬਣਾਈ ਹੋਈ ਹੈ ਨਾ, ਇਹਨੂੰ ਧੋਤੇ ਤੇ ਵੀ ਇੰਨਾ ਹੀ ਚਮਕਿਆ ਕਰਨਾ ਮਨਿੰਦਰ।
ਹਾਂ।
ਗਰਦ ਚ ਲਿਬੜਿਆ ਵੀ ਇੰਨਾ ਹੀ।
ਨਵੀਂ ਚੀਜ਼ ਦਾ ਕਿੰਨਾ ਸ਼ੌਂਕ ਹੁੰਦਾ ਹੈ ਨਾ।
ਮੂੰਹ ਨੂੰ ਨੀ ਲਾਇਆ ਕਰਦੇ।
ਜਦ ਪੁਰਾਣੀ ਹੋਣੀ ਫਿਰ ਉਹ ਮਾਰਨੀ ਭਗਾ ਕੇ। ਹਾਂ।
ਨਹੀਂ, ਇਹ ਓਨਾ ਕੁ ਤਾਂ ਇਹ ਮੁੱਲ ਪਾ ਲੈਂਦਾ ਚੀਜ਼ ਦਾ ਜਿੰਨਾ ਕਿ ਨਹੀਂ ਦਵਾਉਂਦੇ।
ਲਓ, ਲਓ।
ਮੁੱਲ ਤਾਰ ਦਿੰਦਾ ਹੈ।
ਦੇਖੋ ਪਾਪਾ।
ਹਾਂ, ਵਧੀਆ ਚੀਜ਼ ਆ।
ਅੰਗਦ ਦੇ ਵੀ ਅੱਜ ਜੁੱਤੀਆਂ ਪੈਣੀਆਂ ਨਵੀਆਂ। ਜੁੱਤੀਆਂ ਪੈਣੀਆਂ ਤੁਹਾਡੇ ਉਹਦੇ।
ਸੌਫਟ ਉੱਕਣਾ ਹੀ ਮਜ਼ਾ।
ਕਹਿੰਦਾ ਮੈਨੂੰ ਦਿਖਾਈ ਤੇ ਮੈਂ ਚੈੱਕ।
ਇਹ ਦਿਖਾ ਦੇ, ਇਹ ਕਰੂਗਾ ਚੈੱਕ।
ਦੋ।
ਹਾਂ ਬਾ ਠੀਕ ਆ। ਹਾਂ ਠੀਕ ਆ ਇਹ। ਹਾਂ ਠੀਕ ਆ। ਠੀਕ ਆ ਅੰਗਦ?
ਇਹ ਕਹਿੰਦਾ ਚੱਕ ਹੋਏ ਨੇ।
ਚੱਕ।
ਵੀਰੇ ਛੇਤੀ ਨਹੀਂ ਆ ਜਾ, ਖੇਲਣਾ ਨਹੀਂ। ਟਿਕ ਟਿਕ।
ਮੈਨੂੰ ਤਾਂ ਨੋ।
ਟਾਈਟ ਆ ਪੂਰੇ ਇਹ?
ਹਾਂ ਪਾਪਾ।
ਤੂੰ ਬਸ ਦੇਖ ਕੇ ਕਹਿੰਦਾ, "ਹਾਂ ਪਾਪਾ।" ਜਦ ਬਾਅਦ ਚ ਕਹਿਣਾ, "ਯਾਰ ਇਹ ਨਹੀਂ ਠੀਕ।" ਲੈ, ਹੁਣ ਦੇਖੀਂ, ਨਹੀਂ, ਹੁਣ ਦੇਖੀਂ।
ਪਰ ਆ ਤੁਰ ਕੇ ਪਾ ਕੇ ਦੇਖ ਲਈ, ਨਾ ਖੁੱਲ੍ਹਾ ਜਿਹਾ ਲੱਗਦਾ।
ਆ ਲੈ ਲਾ ਓਏ, ਆ ਦੇ। ਆ ਠੀਕ ਆ ਮਨਿੰਦਰ, ਆ ਠੀਕ ਆ।
ਹਾਂ, ਠੀਕ ਆ।
ਕਿਹੜੇ ਭਲਾ? ਹਾਂ।
ਇਹ ਥੋੜਾ ਜਿਹਾ ਹਾਰਡ ਆ, ਆਹ ਚੀਜ਼ ਜ਼ਿਆਦਾ ਨਰਮ ਆ।
ਟਾਈਟ ਆ?
ਟਾਈਟ ਆ।
ਇਹ ਨਾਲ ਦਾ ਹੋਰ ਚਾਹੀਦਾ।
ਬੜਾ ਨੰਬਰ ਲਿਆ ਦੇ।
2 ਨੰਬਰ ਸੀਗਾ, 3 ਲਿਆ।
ਇਹ
ਇਹ ਹਾਰਡ ਆ, ਨਰਮ?
ਆ ਆਈ ਆ ਨਾ ਵੈਰਾਈਟੀ ਹੁਣ।
ਹਾਂ।
ਹਾਂ।
ਪਰ ਟਾਈਟ ਨੇ।
ਉਹ ਮੈਨੂੰ ਤਾਂ ਪਾ ਤਾਂ ਸਹੀ, ਉਹੀ ਕਹਿੰਦਾ ਨਾ ਟਾਈਟ ਆ।
3 ਨੰਬਰ ਲਿਆ।
ਉਹ ਇਹ ਤਾਂ ਉਹੀ ਕਹਿ ਦਿੰਦਾ ਯਾਰ, ਇਹ ਤਾਂ ਉਹੀ ਕਹਿ ਦਿੰਦਾ ਪਾਉਣ ਦਾ ਮਾਰਾ। ਸਮਝਿਆ ਕਰ ਗੱਲ ਨੂੰ। ਇੰਨੇ ਕਿੰਨੇ ਕੁ ਟਾਈਟ ਹੋ ਗਏ ਯਾਰ।
ਟਾਈਟ
ਪੈ ਗਿਆ।
ਹੁਣ ਤੁਰ ਕੇ ਦੇਖ, ਦੋਵੇਂ ਪਾ ਕੇ ਤੁਰ ਕੇ ਦੇਖ ਵੀ ਹਿੱਲ ਗਿੱਲ ਕਰਦਾ।
ਕਿੱਥੇ ਇੱਕ ਹੋਰ ਦੇ
ਨਾ ਜੁੱਤੀ ਦੀ ਜੁੱਤੀ। ਆ ਦੇਖੋ ਇੱਧਰ ਜਰਾਬਾਂ ਵੀ ਕੱਢਦਾ ਖਿੱਚ ਖਿੱਚ ਕੇ।
ਬਸ ਦੇਖ ਲਾ।
ਘੁੱਟਦੇ ਘੱਟਦੇ ਤਾਂ ਨਹੀਂ?
ਹਾਂ।
ਮਾੜਾ ਪੰਜਾ ਦੇਖਿਓ, ਹੱਥ ਲਾ ਕੇ ਦੱਸੋ।
ਕੁੱਟੇ ਦੇ। ਜੇ ਤੁਰਦਾ ਨਾ ਕੁੱਟੇ ਹੁੰਦੇ ਆ।
ਲੈ, ਇੱਥੇ ਫਿਰਦਾ ਪੰਜਾ ਹਲੇ ਰੇ। ਇੰਨਾ ਖਾਲੀ ਆ ਫਿਰਦਾ ਪੰਜਾ ਇਹਦਾ। ਨਾ ਨਾ, ਠੀਕ ਆ।
ਦੇਖੋ ਇੱਕ ਵਾਰੀ ਹੋਰ ਹੱਥ ਲਾ ਕੇ।
ਮਨਿੰਦਰ।
ਪਾਪਾ।
ਹਾਂ, ਦੱਸ ਕਿਆ ਕਹਿਣਾ, ਬੋਲ।
ਮੇਰੇ ਆਹ ਵਾਲੀ ਚੀਜ਼ ਅੰਦਰ।
ਬਾਅਦ ਵਿੱਚ ਘਰ ਜਾ ਕੇ ਐ ਨਹੀਂ ਹੋਣਾ ਚਾਹੀਦਾ, ਮੈਂ ਨਹੀਂ ਪਾਉਣੇ, ਆ ਪਏ ਆ। ਆਪਣੇ ਦੇਖ ਕੇ ਲੈ ਲੈ, ਚੱਲ ਆਪੇ ਲੈ, ਆਪੇ ਲੈ ਲੈ।
ਇਹ 'ਚ ਇੱਕ ਨੰਬਰ ਬੜਾ ਦੇਖ ਲੈ ਪਾ ਕੇ ਫਿਰ।
ਹੈ ਨਹੀਂ ਵੀਰ ਕਹਿੰਦਾ।
ਹੈ ਨਹੀਂ ਇਹਦੇ ਵਿੱਚ।
ਨਹੀਂ, ਇਹਦੇ ਵਿੱਚ ਵੀਰੇ ਇੱਕ ਨੰਬਰ ਬੜਾ ਮਿਲ ਜੂਗਾ?
4 ਨੰਬਰ ਕਹਿੰਦੇ ਮਿਲ ਜੂ।
ਇਸ 'ਚ ਬਰਾਊਨ ਕਲਰ ਚ ਪਿਆ ਇਹ।
ਲੈ, ਫੇਰ ਨਹੀਂ ਨੇ ਪਾਉਣਾ।
ਇਹੋ ਜਿਹਾ ਰੰਗ ਆਪਣੇ ਕੋਲ ਬਲੈਕ ਨਹੀਂ ਹੈਗਾ।
ਇਹੋ ਜਿਹਾ ਕਲਰ।
ਚੱਲ ਜੂਗਾ ਇਹਦੇ ਵਿੱਚ? ਜੁੱਤੀ ਆ।
ਉਹ ਵੀ ਵਧੀਆ ਲੱਗਦਾ ਹੈ ਤਾਂ ਪਾਏ ਤੇ।
ਦਿਖਾਈ।
ਜਿਹੜਾ ਪਲਾਸਟਿਕ ਜਿਹੇ ਦੇ ਬੂਟ ਆਉਂਦੇ ਹੁੰਦੇ ਤੇ ਯਾਰ, ਹੈ ਨਹੀਂ? ਜਿਵੇਂ ਉਹ ਬਾਈ ਨੂੰ ਲਿਆਂਦੇ ਆ, ਉਹ ਦੇਖ, ਉਹ ਬਾਈ ਨੇ ਪਾਏ ਆ ਪਲਾਸਟਿਕ ਜਿਹੇ। ਹਾਂ, ਉਹ ਲਿਆ ਕੇ ਦਿਖਾ ਦੇ, ਉਹੋ ਜਿਹੇ ਲਿਆ ਕੇ ਦਿਖਾ ਦੇ।
ਜਿਹੜੀ ਆਹ ਜ਼ਿਆਦਾ ਚੀਜ਼ ਚੱਲਣੀ ਹੈ, ਇਹਦੇ ਨਾਲੇ ਵਧੀਆ ਵੀ ਲੱਗਦੀ ਆ, ਜੁੱਤੀ ਦੀ ਜੁੱਤੀ।
ਚਾਚੀ ਤੇ ਲੋਟ ਨਹੀਂ ਜ਼ਿਆਦਾ ਆਉਂਦੇ, ਕਿਆ ਕਰਾਂ ਮੈਂ, ਮੈਂ ਕਿੱਥੋਂ ਲਿਆਵਾਂ? ਕੋਈ ਨਹੀਂ, ਉਹ ਲੈ ਲੈ, ਉਹ ਦੇਖ ਲੈ, ਉਹ ਦੇਖ ਲੈ।
ਉਹ ਰੱਖ ਲੈ।
ਹਾਏ, ਲਮਾਣੇ ਮਾਜਰੇ ਦੇ ਆ ਕੇ ਦੇਖ ਲੈ, ਤੈਨੂੰ ਕਿਹਾ ਨਹੀਂ ਮਾਣੇ ਮਾਜਰਾ ਬਹੁਤ ਆਉਂਦਾ।
ਹਵਾ ਲੱਗੀ ਜਾਣੀ ਸੀ ਟਾਇਰਾਂ ਨੂੰ।
ਤੁਹਾਨੂੰ ਕੀ ਚਾਹੀਦਾ ਫੋਨ ਦੇ?
ਹਾਂਜੀ। 6 ਨੰਬਰ ਹੈ। ਕੋਈ ਆਇਆ ਕਿੱਥੇ? ਕੋਈ ਆਇਆ ਕਿੱਥੇ?
ਕਿੱਥੇ? ਹਾਂ, ਉਹੀ ਮੁੰਡਾ ਜਿਹੜਾ CI 'ਚ ਲੱਗਿਆ ਰੋਪੜ। ਉਹ ਆਇਆ ਤਾ। ਪੁੱਛਦਾ ਕਿੱਥੇ, ਮੈਂ ਬਾਜ਼ਾਰ ਤਾਂ ਸੀ। ਇਹ ਲੈ।
ਹਾਂ।
ਹਾਂ, ਬਸ।
ਇਹ ਸਕੂਲ ਹੁੰਦੇ ਆ।
ਬਸ, ਹਾਂ। ਹੈਂ?
ਸਕੂਲ ਵਾਸਤੇ ਹੁੰਦੇ ਆ।
ਤੈਂ ਸਕੂਲ ਨੂੰ ਲੈਣੇ ਕਿ ਘਰ ਨੂੰ ਲੈਣੇ ਆ?
ਸਕੂਲ ਨੂੰ ਵੀ, ਘਰ ਨੂੰ ਵੀ।
ਦੋਵੇਂ ਪਾਸੇ ਪਾ ਸਕਦੇ ਆਪਾਂ।
ਹਾਂ, ਹਾਂ।
ਬਸ ਠੀਕ ਆ।
ਇਹ ਜਿਕਣਾ।
ਤੂੰ ਕਿਆ ਕਹਿਣਾ?
ਮੰਮਾ।
ਤੂੰ ਕਿਆ ਕਹਿਣਾ, ਬੋਲ।
ਹਾਂਜੀ।
ਪਾਪਾ ਜੀ। ਹੈ ਪਾਪਾ?
ਕਾ ਪੁੱਤ?
ਜੇ ਆਪਾਂ ਰੇਸਾਂ, ਅਗਲੇ ਸਾਲ ਰੇਸਾਂ ਆਉਣੀਆਂ ਮੇਰੇ ਸਕੂਲ ਚ।
ਹਾਂ।
ਪਾ ਕੇ ਲੈ ਜਾ ਤਗੜ ਤਗੜ ਤਗੜ। ਭੱਜਣੇ ਵੀ ਬਹੁਤ ਚੀਜ਼ ਹੈ।
ਹਾਂ।
ਬਸ।
ਅੱਖਾਂ ਦਾ ਇਸ਼ਾਰੇ ਚੱਲਦੇ ਨੇ।
ਹਾਂ, ਆ ਤੁਰ ਕੇ ਦੇਖ, ਇੱਕ ਹੋਰ ਦੇ ਬਾਈ ਦੇ ਨਾਲ ਦਾ।
ਇਹਨਾਂ ਦਾ ਕਿੱਥੇ ਇਹਦੇ ਚ?
ਉਹ ਬਾਈ ਦਿਖਾਉਣ ਲੱਗਾ ਉਹਦੇ। ਇਹ ਆਓ ਲੈ। ਇਹ ਮਾੜੀ ਜੀ ਨਾ ਵੀ ਤੇ ਫਿਰ ਥੋੜਾ ਜਿਹਾ ਹਾਈ ਲੈਵਲ ਹੋ ਜਾਂਦਾ ਕੰਮ, ਸਮਝਿਆ ਕਰ ਗੱਲ ਨੂੰ। ਅਸੀਂ ਘਰ ਵਾਸਤੇ ਲੈਣੇ ਆ, ਸਮਝ ਗਿਆ?
ਥੋੜੇ ਕੰਟਰੋਲ ਕਰ ਲਓ।
ਮੜੀ।
ਮੜੀ ਗਿਆ।
ਉਹ ਤਾਂ ਪਤਾ ਕਿਆ ਹੈ, ਤੇਰੇ ਕੋਲ ਪਏ ਨੇ ਫਿਰ ਉਹ ਐਨੇ ਛੋਟੇ ਹੋਏ ਹੁੰਦੇ ਨੇ, ਦੋ ਤਿੰਨ ਪੀਸ ਪਏ ਨੇ ਜਿਹੜੇ ਹੁਣ ਉਹ ਦੇ ਦੀ ਕਿਸੇ ਨੂੰ। ਆ ਜਿਹੜੇ ਨਵੇਂ ਪਏ ਨੇ ਫਾਈਬਰ ਜਿਹੇ ਦੇ, ਉਹ ਵੀ ਦੇ ਦੀ। ਤੇ ਛੋਟੇ ਤਾਂ ਹੋ ਗਏ ਉਹ ਕਿਹੜਾ।
ਛੋਟੇ ਹੋ ਗਏ ਜਿਹੜੇ, ਉਹ ਦੇ ਦੀ ਹੁਣ।
ਉਹ ਦੂਆ ਹੀ ਲੈਣਾ
ਅੱਛਾ ਚੱਲ ਤੁਰ ਕੇ ਦੇਖ, ਤੁਰ ਕੇ ਦੇਖ ਇੱਕ ਵਾਰ।
ਹੁਣ ਟਾਇਟ ਟੂਟ ਦੇਖ ਲੈ ਫਿਰ, ਇੱਕ ਨੰਬਰ ਬੜਾ ਲੈ ਹੁੰਦੀ ਹੈ।
ਠੀਕ ਆ, ਓਕੇ ਆ।
ਠੀਕ ਆ, ਪੱਕੀ ਗੱਲ ਆ।
ਹਾਂ,
ਹਾਂ,
ਇਹਦੇ ਵਾਸਤੇ ਵੀ ਦਿਖਾ ਦਿਓ ਏਦਾਂ ਹੀ, ਕੋਈ ਕੱਪੜੇ ਦੇ ਹੀ ਦਿਖਾ ਦਿਓ ਚਾਹੇ।
ਹੁਣ ਪਾ ਲੈਣਾ ਮੈਂ।
ਪਾ ਲਾ, ਪਾ ਲਾ। ਆਹ ਤਾਂ ਦੇਖਿਆ ਤਾਂ ਸੀ ਆਪੇ, ਜਿਹੜਾ ਛੋਟਾ ਜ਼ਿਆਦਾ ਹੈ।
ਬੜਾ ਨਹੀਂ ਸੀ ਯਾਰ।
ਹਾਂ, ਇਹ ਤਾਂ ਥੋੜਾ ਜਿਹਾ ਬੜਾ ਦਿਖਾ ਦੇ।
ਹਾਂ, ਚਲ ਚਲ ਚਲੋ ਚਲੋ।
ਹਾਂ, ਆਹ ਠੀਕ ਆ। ਇਹਦੇ ਨਾਲ ਮੈਂ ਸੌਫਟ ਜਿਹਾ ਦਿਖਾਈ ਹੈ ਨਾ ਵੀ ਚੁਬਣ ਚੁਬਣ ਤੋਂ। ਹਾਂ, ਆਹ ਦੇਖ ਨਾ ਵੀ ਅੰਗਦ ਪਾਉਣ ਲੱਗਾ ਪਹਿਲਾ ਬੂਟ। ਇਹ ਪਹਿਲੀ ਵਾਰ ਲੱਗਿਆ ਪਾਉਣ। ਇਹ ਬੜਾ,
ਹਾਂ,
ਦੂਜੀ ਵਾਰੀ।
ਇਹਦੇ ਹੱਥ ਫੜ ਯਾਰ, ਇਹਨੂੰ ਬੰਨ ਕੇ ਰੱਖਣਾ ਪੈਂਦਾ। ਇਹ ਲੈ ਜੀ।
ਹਾਂ
ਪਾ ਤਾਂ ਲੈਣ ਦੋ। ਖੜ ਜਾ ਪੁੱਤ, ਖੜ ਜਾ, ਖੜ ਜਾ ਮਨਿੰਦਰ।
ਹਾਂ, ਬਾ ਠੀਕ ਆ, ਠੀਕ ਆ
ਹਾਂ,
ਚਾਚੀ, ਠੀਕ ਆ।
ਹਾਂ
ਫਿਰ ਦੁਬਾਰੀ, ਫਿਰ ਦੁਬਾਰੀ, ਫਿਰ ਦੁਬਾਰੀ।
ਹੈ
ਹਾਂ
ਹਾਂ, ਠੀਕ ਆ।
ਠੀਕ ਆ।
ਹਾਂ,
ਹਾਂ,
ਹਾਂ, ਖੁੱਲੂਗਾ ਤਾਂ ਨਹੀਂ? ਆ ਦੇਖ ਲੈ ਵੀ ਗਿਰ ਨਾ ਜਾਵੇ ਖੁੱਲ ਕੇ ਕਈ ਵਾਰ।
ਨਹੀਂ ਨਹੀਂ, ਠੀਕ ਆ।
ਉਹ ਹੁਣ ਦੇਖ ਲਈ, ਜਰਾਬ ਨਾਲ ਤਾਂ ਵੈਸੇ ਫਿੱਟ ਆ ਜਾਣਾ।
ਹਾਂ, ਠੀਕ ਆ, ਠੀਕ ਆ। ਫਿਰ ਜ਼ਿਆਦਾ ਟਾਈਟ ਹੋ ਜਾਣਾ, ਇੱਥੇ ਤੱਕ ਤਾਂ ਪੰਜਾ ਨਹੀਂ।
ਹਾਂ, ਲੈ ਬਾਈ, ਉਹਦੇ ਨਾਲ ਦਾ ਜੋੜਾ ਦੇ ਦੇ, ਕਿੱਥੇ ਆ?
ਆ ਤੇ ਕੱਢਦੀ ਆ, ਕੱਢਦੀ ਆ, ਕੱਢ ਕੇ ਦਿੰਦੀ ਆ।
ਆ ਦਿਖਾਈ ਕਿੰਨਾ।
ਆ
ਹਾਂ,
ਇਹ ਕਿਆ ਰੇਟ ਹੈ ਵੈਸੇ ਇਹਨਾਂ ਦਾ?
ਦਿਖਾਈ, ਦਿਖਾਈ ਕਿੰਨਾ ਖਲਕੇ ਆ।
ਓਏ ਅੰਗਦ, ਖੜ ਜਾ ਅੰਗਦ,
ਆ ਦਿਖਾਈ। ਹਾਂ,
ਪਾਪਾ ਨੇ ਬਾਲੀ ਫੜ ਲਈ।
ਤਾਂ ਗਰਮੀ ਗਰਮੀ ਹੋ ਗਿਆ ਨਾ।
ਹੁਣ ਇਹ ਤਾਂ ਹਲਕੇ ਕਿਆ ਲੈਣੇ ਆ ਤੈਂ?
ਬਸ ਠੀਕ ਹੈ ਫਿਰ।
ਕੁਛ ਹੋਰ ਦੇਖਣਾ ਉਹ ਦੇਖ ਸਕਦੀ ਆ, ਕੁਛ ਹੋਰ ਇਹ ਤੋਂ ਬਿਨਾ।
ਇਹ ਤੋਂ ਇਲਾਵਾ
ਹਾਂ, ਉਹ ਦਿਖਾ ਦੇ ਮਾੜਾ ਜੇ ਕੁਛ ਹੋਰ ਹੈਗਾ।
ਆ ਦੇਖ ਲਓ ਇੱਧਰ ਮੈਨੂੰ ਕੁੱਟਦਾ, ਦੇਖੋ ਕਿਵੇਂ ਝੂਠ ਮਾਰਦਾ।
ਓਏ
ਖਿਚੜੀ ਵੀ ਇਹਨੂੰ।
ਕਾਲਾ ਜਿਹਾ ਪੋਲੀ ਸਾਈਡ ਵਾਲਾ।
ਨਹੀਂ, ਇਹੀ ਠੀਕ ਹੈ, ਇਹ ਮੂਹਰੇ ਤੋਂ ਬੰਦ ਜੇ ਨੇ, ਜ਼ਿਆਦਾ ਖੁੱਲੇ ਨੇ, ਫਿਰ ਇਹਨੂੰ ਖੋਲ ਦਿਆ ਕਰਨੇ ਨੇ। ਇਹ ਗੋਲ ਕਵਰ ਜੇ ਨਾ, ਤਾਂ ਕਰਕੇ।
ਹਾਂ, ਠੀਕ ਆ, ਲੈ ਫੜ, ਪਾ ਦੇ, ਪਾ ਦੇ ਹੁਣ ਇਹਨਾਂ ਦੇ।
ਹੁਣ ਨੀ ਇਹਨੇ ਪਾਉਣੇ ਹੈਗੇ, ਹੁਣ ਤਾਂ ਪਹਿਲਾਂ ਹੀ ਇੱਥੇ ਅੰਦਰ ਗਰਮੀ ਮੰਨਦਾ, ਘਰ ਜਾ ਕੇ।
ਚੱਲ ਤੇਰੀ ਮਰਜ਼ੀ ਹੈ, ਫਿਰ ਘਰ ਜਾ ਕੇ ਪਾ ਦੀ।
ਬੀਬੀ ਕੋਲ ਜਾ ਕੇ।
ਠੀਕ ਆ, ਓਕੇ ਆ ਹੁਣ। ਚਲੋ, ਇਹ ਤਾਂ ਹੋ ਗਏ ਚੀਜ਼ਾਂ ਸਿਲੈਕਟ ਤੇ ਹੁਣ ਚੱਲਦੇ ਆਪਾਂ ਘਰ ਨੂੰ।
ਬੀਬੀ ਕੋਲ।
ਹੁਣ ਤਾਂ ਨਾਲੇ ਕਹਿੰਦਾ ਪਾਉਣੇ ਤੇ ਇਹ।
ਹਾਂ, ਨਾ ਪਾਉਣੇ ਨਹੀਂ।
ਪਾ ਲੈ ਚੱਪਲਾਂ ਵਿੱਚ, ਪਾ ਲੈ, ਪਾ ਲੈ ਹੁਣ। ਠੰਡੇ ਆ ਪੁੱਤ, ਪਾ ਲੈ।
ਚੱਲ ਰਹਿਣ ਦੇ, ਫਿਰ ਘਰ ਜਾ ਕੇ ਪਾ ਲੂਗਾ, ਜਿੱਦਾਂ ਤੈਨੂੰ ਠੀਕ ਆ।
ਵੀਰੇ, ਇਹਨੂੰ ਇੱਕ ਜੋੜੀ ਚੱਪਲਾਂ ਦੇ ਵੀ ਦਿਖਾ ਦੇ। ਸਿੰਪਲ ਜੀ ਦਿਖਾ ਦਿਓ ਕੋਈ ਚੱਪਲ ਤਾਂ।
ਵੀਰੇ ਨਹੀਂ, ਦੂਈ ਚਾਹੀਦੀ।
ਆ ਗਈ ਐ ਨੀ ਮੇਰੀ ਨਾਨੀ ਕੁੜੀਏ, ਛੋਟੀ ਜਿਹੀ ਆ ਗਈ ਮੇਰੀ ਨਾਨੀ।
ਬੀਬੀ, ਸਤਿ ਸ੍ਰੀ ਅਕਾਲ ਬੋਲ ਦੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ। ਤੇ ਮੇਰਾ ਆਇਆ
ਚੱਕ ਲਓ ਮਾੜਾ ਜਿਹਾ, ਤੁਹਾਡੇ ਕੋਲ ਆਉਂਦਾ।
ਆਉਣ ਜਾਣ ਨੂੰ ਕਹਿੰਦੇ ਭਾਈ, ਇਹ ਆਉਣ ਜਾਣ ਨੂੰ ਰੱਖ।
ਭਰਿਆ ਪਿਆ ਤੇ ਬਹੁਤ ਮਾਰਤੀ।
15 ਦੇ 12 ਦੇ ਰੱਖਦੇ ਆ।
ਉਹ ਲੈ ਓਏ, ਉਹ ਫੜੀ ਓਏ ਇਹਨੂੰ ਮਾੜਾ ਜਿਹਾ ਫੜੀ।
ਕਾ ਮੁੰਡਾ ਚੱਕਣਾ, ਟਾਈਮ ਲੱਗ ਜਾਂਦਾ ਹੈ, ਕਿਉਂਕਿ ਗਾਹਾਂ ਮੇਰੇ ਤੋਂ ਵੀ ਪਹਿਲਾਂ ਹੋਰ ਭੈਣ ਭਾਈ ਬੈਠੇ ਹੋਏ ਚੀਜ਼ ਲੈਣ ਨੂੰ। ਹੁਣ ਠੰਡ ਹੈਗੀ ਆ, ਕੋਈ ਹਰ
ਟਾਈਮ ਤਾਂ ਸਾਡਾ ਲੱਗਣਾ ਤਾਂ ਘੱਟ, ਪਰ ਇਹਦੇ ਕੋਈ ਚੀਜ਼ ਪਸੰਦ ਨਹੀਂ।
ਪਸੰਦ ਦੀ ਵੀ ਗੱਲ ਨਹੀਂ, ਜੇ ਨਿਆਣੇ ਦੇ ਆਊਗੀ ਤਾਂ ਹੀ ਲਊਗੀ।
ਬੀਬੀ, ਸਤਿ ਸ਼੍ਰੀ ਅਕਾਲ।
ਲੈ ਲਓ ਦੇਖਾਂ ਤਾਂ। ਸੋਹਣੇ ਲਿਆਂਦੇ।
ਫੀਤਾ ਬੰਨ੍ਹ ਲਾ, ਫੀਤਾ ਬੰਨ੍ਹ ਲਾ।
ਪਰ ਮਹਿੰਗਾਈ ਬਹੁਤ ਆ, ਮਹਿੰਗਾਈ ਬਹੁਤ ਆ, ਮਹਿੰਗਾਈ। 600 ਰੁਪਏ, 600 ਦੇ।
ਹਾਂ।
ਅੰਗਦ ਨੂੰ ਵੀ ਲੈ ਕੇ ਆਏ ਮੰਮੀ ਵਿੱਚ, ਅੰਗਦ ਨੂੰ ਸੂਟ, ਇਹਨੂੰ ਸੂਟ, ਉਹੀ 2-3 ਹਜ਼ਾਰ ਰੁਪਏ ਲੱਗ ਗਿਆ। ਹੁਣ ਤਾਂ ਬਹੁਤ ਮਹਿੰਗਾਈ।
ਇੰਨੇ ਪੈਸੇ ਦੇ।
ਹਾਂਜੀ, ਹਾਂਜੀ, ਹਾਂਜੀ।
1 ਰੁਪਿਆ ਵੀ ਨਹੀਂ ਘਟਿਆ। ਹਾਂਜੀ। ਪੁਰਾਣਾ ਹੀ ਆਪਾਂ ਨੂੰ ਜਾਣਦਾ।
ਨਾ, ਕਾਹਤੇ ਘਟ ਤਾਂ ਗਿਆ ਉਹ, 200 ਰੁਪਏ ਘਟਿਆ।
ਆਹੋ, ਮੈਂ ਆਪਣੇ ਪੁਰਾਣਾ ਜਾਣਦਾ।
ਹਾਂ, ਹਾਂ, ਸਾਰੀ ਚੀਜ਼ ਚੋਂ 200 ਰੁਪਏ ਘਟਿਆ, ਜਾਣੀ ਕਿ ਇਹਦਾ ਨਹੀਂ ਘਟਿਆ, ਕਿਉਂਕਿ ਇਹ ਕਹਿੰਦਾ ਚੀਜ਼ ਮਹਿੰਗੀ ਆ।
ਆਹ ਲੈ ਕੇ ਆਏ ਟਰੈਕ ਸੂਟ।
ਅੱਛਾ।
ਗਰਮ।
ਮਨਿੰਦਰ ਨੂੰ।
ਅੰਗਦ ਦਾ ਨਹੀਂ ਪੈਂਦਾ, ਅੰਗਦ ਤਾਂ ਬਿਮਾਰ ਸੀ ਕਈ ਦਿਨ ਹੋ ਗਏ, ਅਲਰਜੀ ਹੋ ਗਈ ਤੇ ਗਰਮ ਕੱਪੜਿਆਂ ਦਾ।
ਬਸ ਰੱਖਤਾ ਬੀਬੀ ਨੇ, ਹਾਂ, ਠੀਕ ਆ।
ਨਾ, ਦੇਖਦੀ ਆ ਜੋ ਤਾਂ ਮੈਂ।
ਅੱਛਾ।
ਲੈ।
ਹਾਂ, ਚੱਪਲਾਂ ਲੈ ਕੇ ਆਈ ਇਹਨੂੰ।
ਸੋਹਣਾ।
ਟੁੱਟ ਗਈਆਂ ਇਹਦੀਆਂ।
ਸੂਟ ਵਧੀਆ, ਮੋਟਾ ਪਿਆ।
ਆਹ ਚੱਪਲਾਂ ਮਨਿੰਦਰ ਦੀਆਂ।
ਆਹ ਲੈ ਕੇ ਆਈ।
ਆਹ ਦੇਖ ਲੈ।
ਇਹ ਅੰਗਦ ਦੇ ਕਿੰਨੇ ਕਿੰਨੇ ਪਏ ਨੇ ਅੰਗਦ ਦੇ?
ਆਹੀ 150 ਦੇ ਦਿੱਤੇ, ਦੇਖ ਲਓ।
ਆਹ 150 ਦੇ ਆ।
ਠੀਕ ਆ।
ਮਹਿੰਗਾਈ ਆ ਬੀਬੀ।
ਸਵਾ ਤੇ ਆਹੀ ਦੇਖਿਓ ਤੁਸੀਂ, 100 100, 50 50 ਨੂੰ ਮਿਲਨੇ ਨੇ ਸਵਾ ਤੇ। ਮੈਂ ਨਹੀਂ ਖਾਣਾ ਵੀ, ਅਲਰਜੀ ਨਾਲ ਭਰ ਗਿਆ ਗਰਮ ਕੱਪੜਿਆਂ ਨਾਲ। ਬੰਦ ਕਰਿਆ, ਮੰਦਰ 'ਚ ਵੀ ਜਾ ਆਈ ਮੈਂ ਤਾਂ। ਨਾ ਇਹਦੀ ਕੋਟੀ ਵਾਲੇ ਉੱਪਰ ਦੰਦੀਆਂ ਮੰਮੀ ਉੱਪਰਲੀ ਰੱਖ ਲਈ ਇੱਥੇ ਵਾਲੀ, ਉੱਪਰ ਵਾਲੀ।
ਬਹੁਤ ਹੀ ਹੋ ਗਿਆ। ਅੱਛਾ।
ਤੇ ਹੁਣ ਦੰਦੇ ਦੰਦੀਆਂ ਤਾਂ ਆਹੀ ਕੁਛ ਰਹਿਣਾ।
ਅੰਗਦ ਦੇ ਕੱਪੜੇ, ਅੰਗਦ ਦੇ ਕੱਪੜੇ ਦਿਖਾ ਦੇ।
ਇਹਦੀ ਗਲੇਟ ਐਵੇਂ ਹੀ ਰਹਿਣੀ ਆ, ਇਹ ਸ਼ੁਰੂ ਤੋਂ ਹੀ ਏਦਾਂ ਦਾ।
ਹਾਂ।
ਜਿੱਦਾਂ ਅੰਗਦ ਦਾ ਭਾਰੀ ਸੀ, ਉਦਾਂ ਨਹੀਂ ਹੋਣੇ ਨੇ।
ਅੰਗਦ ਦੇ ਆ। ਆਹ ਦੇਖ ਲੈ, ਅੰਗਦ ਦੇ ਆ।
ਮਨਿੰਦਰ ਭਾਰੀ ਸੀ ਨਾ, ਉਹ ਨਹੀਂ ਹੈਗਾ ਇਹ ਚੀਜ਼।
ਅੱਛਾ, ਇਹ ਅੰਗਦ ਦੇ ਆ।
ਹਾਂ, ਆਹ ਜਰਾਬਾਂ ਲੈ ਕੇ ਆਈ ਹਾਂ। ਆਹ ਤਾਂ ਪੁਰਾਣੀਆਂ ਜਰਾਬਾਂ ਦੇ ਵਿੱਚ।
ਹਾਂ, ਸੋਹਣੇ ਕੱਪੜੇ।
ਇਹਨੂੰ ਹਲਕੇ ਲੈ ਕੇ ਆਈ ਆਂ, ਪੈਂਦੇ ਨਹੀਂ ਮੋਟੇ, ਕਿਆ ਕਰਾਂ।
ਦੱਸ ਕਿਆ ਕਰੂਗਾ ਸਾਰੇ
ਇਹਦੇ ਨਹੀਂ ਪੈਂਦੇ ਹੈਗੇ, ਕਹਿੰਦੇ ਤੇ ਤਾਂ ਇੱਕ ਨਾਰਮਲ ਕੱਪੜੇ ਪਾਓ।
ਕਾਟਨ ਦਾ।
ਨਹੀਂ, ਫਿਰ ਇਹਨੂੰ ਬਾਹਲਾ ਨੀ ਲੱਗੂਗਾ?
ਉੱਪਰ ਨੂੰ ਪਾਉਂਗੀ, ਉੱਪਰ ਨੂੰ ਵੀ ਪਾਉਣਾ ਇਹਦੇ, ਘੱਟ ਪਾਉਣੇ ਨੇ ਇਹਦੇ। ਇਹਦਾ ਸਿਰ ਵੀ ਪੱਕ ਗਿਆ।
ਹਾਂ।
ਮੰਦਰ 'ਚ ਦਿਖਾ ਕੇ ਆਈ ਆ, ਮੰਦਰ ਵਾਲਾ ਕਹਿੰਦਾ ਵੀ ਇਹਦੇ ਨਾਰੀਅਲ ਦਾ ਤੇਲ ਲਾਓ, ਹੋਰ ਇਹਨੂੰ ਕੁਝ ਨਹੀਂ ਦੇਣਾ ਹੈਗਾ, ਦਵਾਈ ਖਾ ਲਓ ਜਿੰਨੀ ਮਰਜ਼ੀ। ਹੁਣ ਅਸੀਂ ਵੀ ਕੱਲ ਦਾ ਪਾਉਂਦੇ ਨਹੀਂ ਕੱਪੜਾ ਹੈਗੇ।
ਹਾਂ, ਠੀਕ ਆ।
ਦਿਨ 'ਚ ਨਿੱਕਰ 'ਚ ਰੱਖਦੀ ਆ, ਐ ਨਾ ਠੀਕ ਆ।
ਐ ਠੀਕ ਆ ਹੁਣ।
ਅੱਛਾ।
ਹਾਂ, ਨਹੀਂ ਦੋ ਦਿਨ ਤਾਂ ਇਹਨੇ ਮੇਰੇ ਨਾਸਾਂ ਨੂੰ ਧੂੰਆਂ ਕੱਢਤਾ, ਇੰਨਾ ਰੋਂਦਾ ਸੀ ਸਾਰੀ ਰਾਤ।
ਦੱਸ ਲੈ।
ਸਾਰਾ ਸੁੱਜ ਗਿਆ।
ਨਾ ਭਾਈ ਲੱਗਾ ਡਾਕਟਰ ਨੇ ਦਿੱਤਾ ਵਿਚਾਰਾ। ਚੱਲ ਵਧੀਆ ਜਰਾਬਾਂ ਵੀ।
ਲੈ ਲਓ ਤੁਸੀਂ, ਲੈਣਾ ਕਦਾ ਜੋੜਾ ਲੈ ਕੇ ਦੋ ਜੋੜੇ।
ਹਾਂ। ਮੈਂ ਤਾਂ ਕਿਆ ਕਰਨੇ, ਵਧੀਆ ਨਿਆਣੇ ਨੂੰ।
ਇਹਨੂੰ ਲੈਣ ਗਈ ਸੀ, ਇੱਕੋ ਮਿਲਿਆ ਸੂਟ। ਉਹ ਭਾਈ ਕਹਿੰਦਾ ਹੁਣ ਗਰਮੀ ਵਾਲੇ, ਕਹਿੰਦਾ ਲਿਆ
ਇਹ ਦੇ। ਭਈਏ ਮੰਗਣੇ ਮੂੰਹ ਏਡਿਆ ਪਾ।
ਉੱਪਰਲੀ ਦੰਦੀ ਰੱਖੀ ਹੋਈ ਆ, ਤਾਂ ਕਰਕੇ ਜ਼ਿਆਦਾ ਜ਼ੋਰ ਲੱਗਿਆ ਹੋਇਆ।
ਅੰਗੇ ਤੇ ਉਹ
ਜੇ ਸਿਆਲ ਚ ਵੀ ਕੱਢ ਲਵੇ ਤਾਂ ਵੀ ਕੋਈ ਚੱਕਰ ਨਹੀਂ ਇੰਨਾ, ਗਰਮੀ ਚ ਔਖਾ ਹੋ ਜਾਣਾ ਫਿਰ। ਆ ਲਓ, ਥੋੜੇ ਚ ਪਾ ਦੋ, ਮੈਨੂੰ ਪਾ ਦੋ, ਜੁੱਤੀਆਂ ਚ ਪਾ ਦੇ ਸਾਰੇ। ਆ ਜਾ, ਆ ਜਾ, ਆ ਜਾ।
ਦੱਸ ਭਾਈ।
ਜਰਾਬਾਂ ਵੀ ਨਹੀਂ ਪਾਉਂਦਾ ਜੇ ਖਾਣ ਤੋਂ ਮੰਨਦਾ, ਇੰਨੀ ਗਰਮੀ।
ਐਵੇਂ ਪਾਵਾਂ ਇਹ ਵੀ।
ਅੰਗੂ ਏ।
ਆਇਓ ਪਾ ਦੋ, ਕੋਈ ਨਾ।
ਉਹ ਆ ਕੋਟੀ ਕਿਹੜੇ ਨਿਆਣੇ ਦੀ ਰਹਿ ਗਈ ਮਨਿੰਦਰ? ਉਹ ਪਈ ਹੈ ਮੰਜੀ ਪਰ ਅੰਦਰ। ਉਹ ਤੇਰਾ ਪਤੰਗ ਤਾਂ ਮੈਂ ਤੇਰਾ ਚੱਕ ਕੇ ਰੱਖਤਾ ਅੰਦਰ।
ਮਨਿੰਦਰ ਦੇ ਕਿਹੜਾ ਪੈਂਦੇ ਸੀ ਇੰਨੇ ਗਰਮ ਕੱਪੜੇ।
ਉਹ ਹਾਂ, ਮੰਜੀ ਹੈ ਨਹੀਂ ਛੋਟੀ ਜੀ।
ਕਿਰਨਾ ਹੋਣਾ ਆਲਾ ਹਾਲ ਆ, ਜੁੱਤੀ ਹੋਣਾ ਵਾਲਾ।
ਹਾਂ, ਬਸ ਉਹੀ ਹਾਲ ਆ, ਹਾਂ। ਜਿਵੇਂ ਕਿਰਨਾਂ ਨੂੰ ਐਲਰਜੀ ਹੋ ਜਾਂਦੀ ਹੈ ਨਾ।
ਇੱਧਰਲੇ ਕੱਪੜੇ ਪਾ ਕੇ ਕਿੰਨੇ ਔਖੇ ਹੁੰਦੇ ਨੇ, ਉੱਧਰਲੇ ਕੱਪੜੇ ਠੀਕ ਆ।
ਉਧਰ ਠੀਕ ਆ, ਕੱਪੜਾ ਸੌਫਟ ਆ।
ਬੀਬੀ, ਜਿਹੜਾ ਆਇਆ ਤਾਂ ਮੁੰਡਾ, ਉਹਦੀ ਤੀ ਹੈ ਇਹ।
ਫਿਰ ਉਹਨੂੰ ਦਓ।
ਉਹ ਰਹਿ ਗਿਆ ਤਾਂ।
ਉਹਨੂੰ ਦਓ ਗਰੀਬ ਨੂੰ।
ਕੌਣ ਆ?
ਪਤਾ ਨਹੀਂ ਕਿਹਦਾ ਮੁੰਡਾ ਛੱਡ ਗਿਆ।
ਉਹ ਜਿਹੜਾ ਉਹ ਜਿਹਦੀ ਕੋਟੀ ਨਹੀਂ ਪਾਈ ਦੀ ਹੁੰਦੀ, ਕਹਿੰਦਾ ਤੇਰੇ ਡੈਡੀ ਨੂੰ ਮੈਂ ਜਾਣਦਾ। ਮੈਂ ਕਿਹਾ ਕਿਆ ਨਾਮ ਆ? ਕਹਿੰਦਾ ਮਹਾ ਸਿੰਘ ਆ, ਮਾਹੂਗਾ ਨਾਮ।
ਮੈਨੂੰ ਨਹੀਂ ਨਾ ਹੁਣ ਪਤਾ ਕੌਣ ਆ।
ਮੈਨੂੰ ਨਹੀਂ, ਮੈਨੂੰ ਤਾਂ ਆਪ ਨੀ ਪਤਾ।
ਇੰਨਾ ਕੁ ਹੀ ਹੈ, ਹੋਰੀ ਭੁੱਲ ਗਏ।
ਪਤਾ ਨਹੀਂ ਹੁਣ ਕੌਣ ਹੋਣਾ। ਚੱਲ ਕੋਈ ਗੱਲ ਨਹੀਂ, ਤੇ ਬਾਕੀ ਚਲੋ ਹੁਣ ਠੀਕ ਆ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਹੁਣ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।